ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਦੋਸਤਾਂ ਨੂੰ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ ਸਾਰੇ? ਸੋ ਦੋਸਤੋ, ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਿਹਾ ਜੀ, ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਗਾ ਪੁਰਾਣਾ, ਨੇੜਲੇ ਪਿੰਡਾਂ ਦੀ ਦੋਸਤੋ ਗੱਲ ਕਰੀਏ ਲੰਡੇ ਤੇ ਇੱਥੋਂ ਨੱਥੂ ਵਾਲਾ ਤੇ ਇਧਰਲੇ ਪਾਸੇ ਦੋਸਤੋ ਲੰਗਿਆਣਾ, ਇਸ ਪਿੰਡ ਦੇ ਗੁਆਂਢੀ ਪਿੰਡ ਹੈ। ਬਾਈ ਵਪਾਰ ਦਾ ਕੰਮ ਕਰਦਾ, ਸਤਨਾਮ ਬਾਈ ਦੇ ਘਰੋਂ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਿਹਾ। ਇਸ ਬਾਈ ਕੋਲੇ ਝੋਟੀਆਂ ਆਉਂਦੀਆਂ ਤੇ ਆਉਂਦੀਆਂ ਵੀ ਦੋਸਤੋ ਟੌਪ ਦੀਆਂ ਹੀ ਆ। ਅੱਜ ਤਿੰਨ ਝੋਟੀਆਂ ਤੁਹਾਨੂੰ ਦਿਖਾਉਣੀਆਂ ਦੋਸਤੋ, ਦੋ ਇਧਰਲੇ ਪਾਸੇ ਖੜੀਆਂ ਤੇ ਇੱਕ ਜਿਹੜਾ ਨਗੀਨਾ ਦੋਸਤੋ ਇਧਰਲੇ ਪਾਸੇ ਖੜਾ। ਬਹੁਤ ਸੋਹਣੀਆਂ ਦੋਸਤੋ ਝੋਟੀਆਂ ਤੁਹਾਨੂੰ ਦਿਖਾਉਣੀਆਂ ਅੱਜ, ਤੇ ਨਗ ਜਿਹੜੇ ਦੋਸਤੋ ਤਿੰਨ ਹੋ ਜਾਣੇ ਆ। ਤੇ ਇਸ ਘਰ ਦੇ ਵਿੱਚ ਦੋਸਤੋ ਆਪਣੀ ਪੰਜਵੀਂ ਵੀਡੀਓ ਹੈ ਇਹ। ਜਿੰਨੀਆਂ ਵੀ ਵੀਡੀਓ ਪਾਈਆਂ ਹਮੇਸ਼ਾ ਤੁਹਾਨੂੰ ਝੋਟੀ ਇਸ ਘਰ ਦੇ ਵਿੱਚੋਂ ਚੰਗੀ ਦਿਖਾਈ ਹੈ, ਤੇ ਅੱਜ ਵੀ ਬਹੁਤ ਸੋਹਣੀਆਂ ਟੌਪ ਦੀਆਂ ਝੋਟੀਆਂ ਦੋਸਤੋ ਵਿਕਾਊ ਇਹ। ਤੇ ਬਾਕੀ ਜਿਹੜੀ ਦੋਸਤੋ ਇਹਨਾਂ ਦੀ ਗੱਲਬਾਤ ਜਿਹੜੀ ਬਾਈ ਨਾਲ ਕਰਾਂਗੇ ਜਿਹੜੀ ਸਾਂਝੀ ਸਾਰੀ, ਠੀਕ ਹੈ ਜੀ। ਤੇ ਜਿਹੜੇ ਵੀਰ ਨੇ ਹੋਰ ਕੋਈ ਵੀਡੀਓ ਬਣਾਉਣੀ ਹੋਵੇ, ਪਸ਼ੂ ਕੋਈ ਸੇਲ ਕਰਨਾ ਹੋਵੇ, ਮੇਰਾ ਨੰਬਰ ਸਕਰੀਨ ਤੇ ਚੱਲਦਾ ਹੋਣਾ, ਮੇਰੇ ਨਾਲ ਤੁਸੀਂ ਗੱਲਬਾਤ ਕਰਕੇ ਪਸ਼ੂਆਂ ਦੀ ਦੋਸਤੋ ਵੀਡੀਓ ਬਣਵਾ ਸਕਦੇ ਹੋ ਜੀ। ਤੇ ਬਾਕੀ ਜਿਹੜਾ ਦੋਸਤੋ ਇਹਨਾਂ ਦੀ ਗੱਲਬਾਤ ਸਾਰੀ ਆਜੋ ਬਾਈ ਨਾਲ ਹੀ ਕਰੀਏ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਨਾਮ ਦੱਸਿਓ ਆਪਣਾ।
ਨਾਮ ਸਤਨਾਮ ਸਿੰਘ, ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਹੈ, ਝੋਟੀਆਂ ਫਿਰ ਲਿਆਈ ਜਾਂਦੇ ਹੋ ਕੱਢ ਕੱਢ ਕੇ?
ਹਾਂ, ਆਈ ਜਾਂਦੇ ਆ ਬਾਈ, ਸੋਹਣਾ ਰਿਸਪੌਂਸ ਮਿਲਦਾ ਆਪਾਂ ਨੂੰ।
ਠੀਕ ਹੈ, ਠੀਕ ਹੈ। ਅਗਲੀਆਂ ਝੋਟੀਆਂ ਵਹਿ ਗਈਆਂ ਸਾਰੀਆਂ?
ਹਾਂਜੀ, ਹਾਂ, ਵਿਕ ਗਈਆਂ, ਬਹੁਤ ਸੋਹਣੀਆਂ ਵਿਕੀਆਂ ਉਹ।
ਠੀਕ ਹੈ ਜੀ, ਤਿੰਨ ਝੋਟੀਆਂ ਲਿਆਂਦੀਆਂ ਕੱਢ ਕੇ।
ਹਾਂਜੀ,
ਤੇ ਇੱਧਰ ਦਾ ਨਗੀਨਾ ਕਿੱਥੋਂ ਲੱਭ ਲੁੱਭ ਲਿਆਂਦਾ?
ਇਹ ਵੀ ਬਸ ਐਂ ਲੱਭ ਲਿਆਂਦਾ।
ਅੱਛਾ ਠੀਕ ਹੈ।
ਹਾਂਜੀ,
ਇਹ ਦੋਸਤੋ ਤੁਹਾਨੂੰ ਝੋਟੀ ਮੈਂ ਐਂਡ ਤੇ ਦਿਖਾਊਂਗਾ। ਪਹਿਲਾਂ ਇੱਧਰਲੀ ਔਰਲੀ ਤੋਂ ਪਰਲੀ ਤੋਂ ਸ਼ੁਰੂ ਕਰਦੇ ਹਾਂ।
ਠੀਕ ਹੈ ਬਾਈ।
ਕੀ ਡਿਟੇਲ ਹੈ ਇਹਦੀ?
ਇਹ ਡਿਟੇਲ ਬਾਈ ਦੋ ਸਾਲਾਂ ਦੀ ਹੈ।
ਅੱਛਾ ਠੀਕ ਹੈ, ਖੋਲੀ ਲਿਆ ਬਾਹਰ।
ਹਾਂਜੀ,
ਵੀਡੀਓ ਥੋੜੀ ਜਿਹੀ ਦੋਸਤੋ ਲੰਬੀ ਹੋ ਜਾਣੀ ਹੈ ਤੇ ਡਿਟੇਲ ਤੁਹਾਨੂੰ ਸਾਰੀ ਮਿਲ ਜੂਗੀ ਪਸ਼ੂ ਦੀ। ਰੰਗ ਥੋੜਾ ਜਿਹਾ ਮੈਨੂੰ ਲੱਗਦਾ ਜਿਵੇਂ ਲਾਲ ਜ਼ਿਆਦਾ ਹੈ ਨਾ।
ਇਹ ਨਾ ਪੋਥੇ ਹਾਤੇ ਚੋਂ ਲਈ ਹੈ, ਅੰਦਰ ਰਹਿੰਦੀਆਂ ਕਰਕੇ ਤਾਂ ਰੰਗ ਇਹਦਾ ਥੋੜਾ ਐ, ਤੇ ਜੇ ਧੁੱਪੇ ਧੱਪੇ ਰਹੀ ਤਾਂ ਇਹ ਕਾਲਾ ਰੰਗ ਹੋ ਜਾਣਾ ਇਹਦਾ।
ਠੀਕ ਹੈ, ਡੈਰੀ ਡੂਰੀ ਚ ਲਈ ਤੇ ਹਾਂ ਧੁੱਪੇ ਧੁੱਪੇ ਕੱਢ ਜੂਗੀ ਰੰਗ।
ਹਾਂ,
ਦੋਸਤੋ ਰੰਗ ਥੋੜਾ ਜਿਹਾ ਉਹ ਤੁਹਾਨੂੰ ਦਿਖਦਾ ਹੀ ਪਿਆ ਹੋਣਾ ਵੀਡੀਓ ਦੇ ਵਿੱਚ। ਇਹ ਕਈ ਵਾਰੀ ਪਸ਼ੂ ਕੀ ਹੈ ਵੀ ਅੰਦਰ ਰਹਿੰਦੇ ਆ ਨਾ, ਜਿੱਥੇ ਡੈਰੀ ਡੂਰੀਆਂ ਦਾ ਕੰਮ ਆ, ਦੁੱਧ ਦਾ ਕੰਮ ਆ, ਉੱਥੇ ਇਦਾਂ ਦਾ ਰੰਗ ਜਿਹਾ ਹੋ ਜਾਂਦਾ ਹੁੰਦਾ।
ਬਹੁਤ ਸੋਹਣੀ ਝੋਟੀ ਹੈ,
ਤੇ ਬਾਕੀ ਦੋਸਤੋ ਝੋਟੀ ਬਹੁਤ ਸੋਹਣੀ ਹੈ, ਬਿਲਕੁਲ ਨਿਸ਼ਾਨੀਆਂ ਸਾਰੀਆਂ ਪੂਰੀਆਂ, ਫੇਸ ਦੋਸਤੋ ਸਾਰਾ ਚਿੱਟਾ, ਬਿਲਕੁਲ ਨੀਲੀਆਂ ਅੱਖਾਂ ਤੇ ਸਿੰਗ ਕੁੰਡਿਆਂ ਦੀ ਹੈ।
ਮੂੰਹ ਵੇਖ ਇਹਦਾ,
ਠੀਕ ਹੈ ਜੀ, ਮਾਰਕਿੰਗ ਤੁਹਾਨੂੰ ਦਿਖਾ ਦਿੰਦਾ ਜੀ।
ਮਣਕਣੀ ਅੱਖਾਂ ਜਗਦੀ ਹੈ ਰਾਤ ਨੂੰ।
ਠੀਕ ਹੈ ਜੀ, ਪੈਰਾਂ ਦੀ ਮਾਰਕਿੰਗ ਤੁਸੀਂ ਚੈੱਕ ਕਰ ਸਕਦੇ ਹੋ ਜੀ। ਦੋ ਸਾਲ ਉਮਰ ਹੈ ਜੀ ਝੋਟੀਆਂ, ਬਾਕੀ ਥੋੜਾ ਥੋੜਾ ਟਾਈਮ ਹੀ ਸਾਂਭਣ ਵਾਲੀਆਂ, ਬਣ ਬਣਨ ਦੇ ਬਿਲਕੁਲ ਬੱਤਰ ਜੀ ਹੈ ਜੀ। ਠੀਕ ਹੈ ਜੀ, ਫੇਸ ਕੁਆਲਿਟੀ ਦੋਸਤੋ ਚੈੱਕ ਕਰ ਸਕਦੇ ਹੋ ਜੀ। ਸਿੰਗ ਕੁੰਡਿਆਂ ਦੀ ਹੈ, ਬਾਕੀ ਢਾਂਚਾ ਠੀਕ ਹੈ, ਚੰਗਾ, ਮਾਰਕਿੰਗ ਸੋਹਣੀ ਹੈ। ਤੇ ਥਣ ਬਾਈ ਦਿਖਾ ਦਈਏ ਮਾੜਾ ਜੀ ਇਹਦੇ।
ਠੀਕ ਹੈ ਦੋਸਤੋ, ਥਣ ਚੈੱਕ ਕਰ।
ਇੱਕ ਨਾ ਥਣ ਤੇ ਮਾੜੀ ਜੀ ਫੋਟ ਹੈ, ਮਾੜੀ ਜੀ, ਕੋਈ ਬਾਹਲੀ ਨਹੀਂ।
ਠੀਕ ਹੈ, ਇਧਰਲੇ ਪਾਸੇ ਹਨਾ। ਠੀਕ ਹੈ, ਇਹ ਦੋਸਤੋ, ਅੱਛਾ ਜੀ ਦੋਸਤੋ, ਛੋਟਾ ਜਿਹਾ ਥਣ ਆ ਨਾਲ।
ਹਾਂ, ਹੈ ਜਮਾਂਦਰੂ ਹੀ। ਹਾਂ,
ਠੀਕ ਹੈ ਜੀ, ਇਹਦਾ ਕੋਈ ਮੈਨੂੰ ਲੱਗਦਾ ਵੀ ਕੋਈ ਦਿੱਕਤ ਨਹੀਂ ਗੀ। ਜਿਵੇਂ ਆਪਾਂ ਆਮ ਹੀ ਵੇਖਦੇ ਆ ਵੀ ਵੱਛੀਆਂ ਦੇ ਆ ਜਾਂਦੀ ਹੈ ਜਦੋਂ ਉਹ ਵੱਡੀਆਂ ਹੋ ਕੇ ਦੁੱਧ ਦੇਣ ਲੱਗ ਜਾਂਦੀ, ਤੇ ਏਡੀ ਕੀ ਰਹਿ ਜਾਂਦੀ, ਛੋਟੀ ਹੋਈ ਰਹਿ ਜਾਂਦੀ ਹੈ। ਕੀ ਰੇਟ ਹੋਊਗਾ ਬਈ?
ਇਹਦਾ ਅਠੱਤੀ ਹਜ਼ਾਰ ਰੇਟ ਆ ਵੀਰੇ।
ਅਠੱਤੀ ਹਜ਼ਾਰ।
ਹਾਂਜੀ, ਦੇਣ ਲੈਣੀ ਹੈ।
ਠੀਕ ਹੈ, ਠੀਕ ਹੈ ਦੋਸਤੋ, ਅਠੱਤੀ ਹਜ਼ਾਰ ਰੁਪਿਆ ਇਸ ਝੋਟੀ ਦਾ ਰੇਟ, ਜਿਹਨੂੰ ਪਸੰਦ ਆਊਗੀ। ਬਾਕੀ ਹੋਰ ਵੀ ਮਾਣ ਤਾਣ ਮੌਕੇ ਤੇ ਬਾਈ ਤੋਂ ਕਰਵਾ ਲਾਂਗੇ। ਠੀਕ ਹੈ ਜੀ, ਤੇ ਨੰਬਰ ਸਕਰੀਨ ਤੇ ਚੱਲਦਾ। ਬਾਕੀ ਦੂਜੇ ਨੰਬਰ ਤੇ ਜਿਹੜੀ ਝੋਟੀ ਆਪਣੇ ਕੋਲ, ਇਹ ਕਿੰਨੇ ਟਾਈਮ ਦੀ ਹੈ?
ਇਹ ਵੀ ਹੈਗੀ ਆ ਦੋ ਕੁ ਸਾਲਾਂ ਦੀ ਦੱਸਿਆ ਉਹਨਾਂ ਨੇ, ਜਾਂ ਤਾਂ ਮਹੀਨਾ ਵੱਧ ਹੋਊ ਤੇ ਜਾਂ ਮਹੀਨਾ ਘੱਟ ਹੋਊਗਾ, ਅੰਦਾਜ਼ਾ ਜਿਹਾ ਹੀ ਆ।
ਠੀਕ ਹੈ, ਹਾਂ ਅੰਦਾਜ਼ਾ ਜਿਹਾ ਹੀ ਹੁੰਦਾ ਆਪਾਂ ਨੂੰ ਤਾਂ। ਠੀਕ ਹੈ, ਖੋਲੀਏ ਬਾਈ ਇਹਨੂੰ ਵੀ ਮਾੜੀ ਜੀ।
ਹਾਂ,
ਦੋਸਤੋ ਦੋ ਸਾਲ ਉਮਰ ਹੈ। ਠੀਕ ਹੈ ਜੀ, ਤਕਰੀਬਨ ਮੰਨ ਕੇ ਚੱਲੀਏ ਵੀ ਦੋ ਕੁ ਸਾਲ ਹੀ ਹੋਣੀ ਹੈ। ਮਾਰਕਿੰਗ ਦੇਖ ਸਕਦੇ ਹੋ ਜੀ, ਚਾਰੇ ਪੈਰਾਂ ਤੇ ਮਾਰਕਿੰਗ, ਅੱਖਾਂ ਬਿਲਕੁਲ ਨੀਲੀਆਂ ਤੇ ਬੱਗੀ ਮੁੱਛ ਦੇ ਵਿੱਚ ਹੈ। ਠੀਕ ਹੈ ਜੀ, ਸਰੀਰਕ ਬਣਤਰ ਹੈ ਜਿਹੜੀ ਦੋਸਤੋ, ਸਰੀਰਕ ਢਾਂਚਾ ਬਹੁਤ ਚੰਗਾ ਇਸ ਝੋਟੀ ਦਾ। ਠੀਕ ਹੈ ਜੀ, ਬਾਕੀ ਸੰਭੀ ਹੈ ਦੋਸਤੋ ਇਹ ਕੱਟੀ, ਅੱਖਾਂ ਬਿਲਕੁਲ ਨੀਲੀਆਂ, ਸਿੰਗ ਇਹਦੇ ਵੀ ਬਿਲਕੁਲ ਕੁੰਡੇ ਹੀ ਹੈ। ਠੀਕ ਹੈ ਜੀ, ਸਿੰਗ ਕਾਫੀ ਮੋੜ ਲਿਆ ਉਮਰ ਦੇ ਹਿਸਾਬ ਨਾਲ ਜਿਹੜਾ ਦੋਸਤੋ ਇਹ ਗੋਲ ਕਰ ਜੂਗੀ। ਠੀਕ ਹੈ ਜੀ, ਬਾਕੀ ਅੱਖਾਂ ਬਿਲਕੁਲ ਨੀਲੀਆਂ, ਬੱਗੀ ਮੁੱਛ ਦੇ ਵਿੱਚ ਹੈ ਦੋਸਤੋ। ਥਣ ਇਸ ਕੱਟੀ ਦੇ ਵੀ ਮੈਂ ਤੁਹਾਨੂੰ ਦਿਖਾ ਦਿੰਦਾ, ਬਾਕੀ ਮਾਰਕਿੰਗ ਪ੍ਰੋਪਰ ਸਾਰੀ ਹੈ, ਕਈ ਵੀਰ ਕਹਿ ਦਿੰਦੇ ਆ।
ਥਣ ਬਹੁਤ ਸੋਹਣਾ ਲੱਗਾ ਇਹਦੇ।
ਠੀਕ ਹੈ,
ਹੂੰ, ਬਹੁਤ ਠੰਡੀ ਸੀਲ ਹੈ।
ਅੱਛਾ ਜੀ, ਥਣ ਦੋਸਤੋ ਚੈੱਕ ਕਰੋ, ਚਾਰੇ ਥਣ ਨਿਖੜਵੇ ਆ ਜੀ, ਸੋਹਣਾ ਥਣ ਲੱਗਾ। ਕਈ ਵੀਰ ਕਹਿ ਦਿੰਦੇ ਵੀ ਧੁੰਨੀ ਸ਼ੂ ਵਾਲੀ ਜਿਹੜੀ ਨਿਸ਼ਾਨੀ ਉਹ ਜ਼ਰੂਰੀ ਚਾਹੀਦੀ ਹੈ ਉਹ।
ਹਾਂ, ਇਹਦੀਆਂ ਨਿਸ਼ਾਨੀਆਂ ਪੂਰੀਆਂ, ਧੁੰਨ ਤੇ ਵੀ ਨਿਸ਼ਾਨੀ, ਸੂ ਤੇ ਵੀ ਹੈਗੀ।
ਠੀਕ ਹੈ ਜੀ, ਤੇ ਠੀਕ ਹੈ ਜੀ, ਕੀ ਰੇਟ ਹੋਊਗਾ ਬਾਈ ਜੀ ਇਹਦਾ?
ਇਹਦਾ ਹੀ ਮੁੱਲ ਅਠੱਤੀ ਹਜ਼ਾਰ ਹੈ, ਇਹਦਾ ਵੀ ਦੇਣ ਲੈਣੀ ਹੈ।
ਅੱਛਾ, ਇਹਦਾ ਵੀ ਅਠੱਤੀ ਹਜ਼ਾਰ। ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਈ ਜੀ, ਠੀਕ।
ਆਪਾਂ ਰੇਟ ਜਾਇਜ਼ ਹੀ ਰੱਖੇ ਵੀਰੇ, ਕੋਈ ਆਪਾਂ ਲੋਕਾਂ ਵਾਂਗੂ ਬਾਹਲੇ ਨਹੀਂ ਰੱਖੇ।
ਅੱਛਾ ਜੀ ਦੋਸਤੋ, ਇਸ ਝੋਟੀ ਦਾ ਵੀ ਰੇਟ ਅਠੱਤੀ ਹਜ਼ਾਰ ਰੁਪਈਆ ਜੀ।
ਹਾਂਜੀ,
ਠੀਕ ਹੈ ਜੀ, ਰੇਟ ਵੀਡੀਓ ਦੇ ਵਿੱਚ ਹੀ ਹੋਊਗਾ, ਜਿਹੜਾ ਨਗ ਜੀ ਨੂੰ ਪਸੰਦ ਆਵੇ। ਬਾਕੀ ਜਿਹੜੀ ਤਸੱਲੀ ਕਰਨਾ ਤੁਹਾਡਾ ਹੱਕ ਹੈ ਜੀ। ਠੀਕ ਹੈ, ਤੇ ਇੱਕ ਜਿਹੜਾ ਤੀਜੇ ਨੰਬਰ ਤੇ ਦੋਸਤੋ ਤੁਹਾਨੂੰ ਨਗੀਨਾ ਦਿਖਾਉਣਾ, ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੈ ਦੋਸਤੋ ਝੋਟੀ।
ਇਹਦਾ ਫਿਰ ਟੌਪ ਦਾ ਹੀ ਆ ਨਾ
ਠੀਕ ਹੈ ਜੀ, ਬਾਈ ਜੀ ਕਿੰਨੀ ਉਮਰ ਹੋਣੀ ਹੈ ਜੀ ਇਹਦੀ?
ਇਹ ਯਾਰ ਬਾਈ ਉਹਨਾਂ ਨੇ ਆਪਾਂ ਨੂੰ ਦੱਸਿਆ ਵੀਹ ਕੁ ਮਹੀਨਿਆਂ ਦੀ ਦੱਸਿਆ।
ਵੀਹਾਂ ਕੁ ਮਹੀਨਿਆਂ ਦੀ।
ਹਾਂ, ਖੀਰੀ ਹੈ, ਖੀਰੀ।
ਠੀਕ ਹੈ, ਦੰਦਾਂ ਤੋਂ ਕਿਵੇਂ ਹੋਊਗੀ? ਖੀਰੀ ਹੈ।
ਹਾਂ
ਠੀਕ ਹੈ ਦੋਸਤੋ, ਦੰਦਾਂ ਤੋਂ ਖੀਰੀ ਹੈ, ਮਾਰਕਿੰਗ ਪੱਖੋਂ ਬਹੁਤ ਜ਼ਿਆਦਾ ਸੋਹਣੀ ਹੈ, ਟੇਢਾ ਕੱਟ ਹੈ, ਅੱਖਾਂ ਬਿਲਕੁਲ ਨੀਲੀਆਂ ਤੇ ਸਿੰਗ ਕੁੰਡਿਆਂ ਦੀ ਹੈ ਜੀ। ਠੀਕ ਹੈ ਜੀ, ਚਾਰੇ ਪੈਰਾਂ ਤੇ ਜਾਇਜ਼ ਜੀ ਮਾਰਕਿੰਗ ਹੈ ਤੇ ਦੰਦਾਂ ਤੋਂ ਦੋਸਤੋ ਖੀਰੀ ਹੈ। ਕਿੰਨੀ ਉਮਰ? ਵੀਹ ਮਹੀਨੇ।
ਹਾਂ, ਵੀਹ ਮਹੀਨੇ ਦੱਸਿਆ ਮੈਂ।
ਠੀਕ ਹੈ ਦੋਸਤੋ, ਵੀਹ ਮਹੀਨੇ ਉਮਰ ਹੈ ਜੀ।
ਹਾਂ,
ਬਾਕੀ ਕੱਦ ਕਾਠ ਬਹੁਤ ਸੋਹਣਾ ਕੀਤਾ ਤੇ ਸੰਭੀ ਵੀ ਚੰਗੀ ਹੈ। ਪਤਾ ਹੋਊਗਾ ਕਿਹੜੇ ਸੀਮਨ ਦੀ ਜਾਂ ਮਾਂ ਵਗੈਰਾ?
ਤੇ ਸੀਮਨ ਨਹੀਂ ਪਤਾ, ਪਰ ਮਾਂ ਦਾ ਦੁੱਧ ਉਹਨਾਂ ਨੇ ਦੱਸਿਆ ਵੀਗਾ ਸਤਾਰਾਂ ਅਠਾਰਾਂ ਲੀਟਰ ਸੀਗਾ ਪਹਿਲੇ ਸੂਏ।
ਠੀਕ ਹੈ, ਸਤਾਰਾਂ ਅਠਾਰਾਂ। ਠੀਕ ਹੈ ਦੋਸਤੋ, ਅੱਛਾ ਬਾਕੀ ਸੋਹਣੀ ਹੈ ਝੋਟੀ ਦੋਸਤੋ।
ਹਾਂ, ਚੰਗੇ ਘਰੋਂ ਸਮਝੋਂ ਆਈ ਵੀ ਹੈ। ਹਾਂ, ਸੋਹਣੀ ਹੈ।
ਠੀਕ ਹੈ ਜੀ, ਵੀਹ ਮਹੀਨੇ ਉਮਰ ਹੈ, ਬਾਕੀ ਥੋੜੀ ਜੀ ਸੇਵਾ ਹੋਰ ਹੋ ਗਈ, ਥੋੜਾ ਜਿਹਾ weight ਵਧਾ ਗਈ ਤਾਂ ਦੋਸਤੋ ਇਹ ਵੀ ਗੱਭਣ ਹੋ ਜਾਣੀ ਹੈ। ਠੀਕ ਹੈ, ਖੋਲੀਏ ਬਾਈ ਮਾੜਾ ਜਿਹਾ ਇਹਦਾ ਵੀ ਗੇੜਾ ਕਢਾ ਦਈਏ। ਬਾਕੀ ਦੋਸਤੋ ਤੋਰ ਫੇਰ ਕੇ ਤੁਹਾਨੂੰ ਦਿਖਾ ਦਿੰਦਾ ਜੀ, ਕਈ ਵਾਰੀ ਅੰਦਾਜ਼ਾ ਇੱਧਰ ਨੂੰ ਇੱਧਰ ਨੂੰ ਤੋਰ।
ਪਸ਼ੂ ਦਾ ਅੰਦਾਜ਼ਾ ਜਿਹਾ ਹੋ ਜਾਂਦਾ, ਠੀਕ ਹੈ ਜੀ। ਬਾਕੀ ਕੱਦ ਕਾਠ ਪੁੜਿਆਂ ਦੀ,
ਕੱਦ ਕਾਠ ਬਹੁਤ ਹੈ ਇਹਦੀ ਮਾਂ ਦਾ ਵੀ, ਉਹਨਾਂ ਦੇ ਘਰੇ ਹੀ ਖੜੀ ਹੈ।
ਠੀਕ ਹੈ ਜੀ।
ਹਾਂਜੀ,
ਬਾਕੀ ਦੋਸਤੋ ਸਰੀਰਕ ਢਾਂਚਾ ਬਹੁਤ ਚੰਗਾ, ਬਣਤਰ ਸਰੀਰ ਦੀ ਦੋਸਤੋ ਸਾਰੀ ਸੋਹਣੀ ਹੈ, ਠੀਕ ਹੈ ਜੀ।
ਆ ਜਾ ਆ ਜਾ
ਜਿਹੜੇ ਨੀਲੀ ਰਾਵੀ ਨਸਲ ਨੂੰ ਪਿਆਰ ਕਰਦੇ ਆ, ਜਿ- ਜਿਨ੍ਹਾਂ ਨੂੰ ਪਰਖ ਆ, ਉਹਨਾਂ ਨੇ ਤਾਂ ਆਪ ਹੀ ਦੋਸਤੋ ਜੱਜਮੈਂਟ ਕਰ ਲੈਣੀ ਹੈ ਜੀ, ਠੀਕ ਹੈ।
ਆ ਜਾ ਆ ਜਾ।
ਤੇ ਬਾਈ ਜੀ ਕੀ ਰੇਟ ਹੋਊਗਾ, ਜਾਇਜ਼ ਜਿਹਾ ਦੱਸੇ।
ਇਹਦਾ ਮੁੱਲ ਵੀਰੇ ਤਰਤਾਲੀ ਹਜ਼ਾਰ ਹੈ।
ਤਰਤਾਲੀ ਹਜ਼ਾਰ, ਠੀਕ ਹੈ।
ਹਾਂ ਵੀਰੇ,
ਤੇ ਮਾਣ ਤਾਣ ਕਰ ਦੇਂਗੇ ਖੁੱਲਾ ਡੁੱਲਾ?
ਮਾਨ ਤਾਨ ਕਰ ਦਾਂਗੇ, ਖੁੱਲਾ ਕਰ ਦਾਂਗੇ, ਕੋਈ ਨਾ, ਜੇ ਤੂੰ ਬਾਹਲਾ ਕਹਿਣਾ ਤਾਂ।
ਖੁੱਲਾ ਡੁੱਲਾ ਕਰਨਾ ਪੈਣਾ, ਠੀਕ ਹੈ।
ਹਾਂ
ਤੇ ਦੋਸਤੋ ਮਾਣ ਤਾਣ ਖੁੱਲਾ ਡੁੱਲਾ ਹੋ ਜਾਊਗਾ। ਤਰਤਾਲੀ ਹਜ਼ਾਰ ਰੁਪਿਆ ਇਸ ਝੋਟੀ ਦਾ ਰੇਟ ਹੈ ਜੀ। ਜਿਹਨੂੰ ਪਸੰਦ ਆਵੇ, ਤਿੰਨ ਨਗ ਦਿਖਾਤੇ, ਤਿੰਨਾਂ ਦਾ ਰੇਟ ਦੱਸਤਾ ਜੀ। ਜਿਹੜਾ ਨਗ ਜਿਹਨੂੰ ਪਸੰਦ ਆਊਗਾ, ਬਾਕੀ ਜਿਹੜੀ ਤਸੱਲੀ ਕਰਨਾ ਤੁਹਾਡਾ ਫਰਜ਼ ਹੈ। ਤੁਹਾਨੂੰ ਵੀਡੀਓ ਦਿਖਾਤੀ ਹੈ ਜੀ, ਬਾਈ ਦਾ ਨੰਬਰ ਸਕਰੀਨ ਤੇ ਚੱਲਦਾ ਰਹਿਣਾ, ਮਾਣ ਤਾਣ ਮੌਕੇ ਤੇ ਹੋ ਜਾਊਗਾ ਰੇਟ ਦੇ ਵਿੱਚ, ਠੀਕ ਹੈ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ, ਸਤਿ ਸ੍ਰੀ ਅਕਾਲ।